ਹੈਲੋ ਪੂਜਾ, ਕਿੱਥੇ ਹੈਗੀ ਐ? ਛੇਤੀ ਆ ਜਾ, ਸਮਾਨ ਇੱਕ ਨੰਬਰ ਯਾਰ ਬਾਰਡਰ ਤੋਂ ਲਿਆਂਦਾ ਹੈ। ਆ ਤਾਂ ਸਹੀ ਤੂੰ ਇੱਕ ਵਾਰੀ, ਛੇਤੀ ਆ। ਹਾਂ, ਕੁੜੀਆਂ ਮੁੰਡੇ ਜਿੰਨੇ ਆ ਨਾ ਤੇਰੇ ਕੋਲ, ਸਾਰਿਆਂ ਨੂੰ ਲਿਆ ਤੂੰ। ਇੱਕ ਨੰਬਰ ਸਮਾਨ ਲਿਆਂਦਾ ਹੈ। ਤੂੰ ਜਿੰਨੇ ਕੁੜੀਆਂ ਮੁੰਡੇ ਦੇਣੇ ਆ ਮੈਨੂੰ ਸਾਰੇ ਦੇ ਦੇ। ਹਾਂ, ਤੈਨੂੰ ਕਹਿ ਤਾ ਨਾ, ਸਰੂਰ ਪੂਰਾ ਚੜੂ, ਤੂੰ ਆ ਤਾਂ ਸਹੀ ਇੱਕ ਵਾਰੀ। ਲੈ ਕੇ ਆ ਯਾਰ, ਛੇਤੀ ਆ, ਮੈਂ ਤੇਰੀ ਵੇਟ ਕਰਦੀ ਆ, ਫਿਰ ਆ ਜਾ ਤੂੰ। ਗੱਲ ਨਾ ਕਰੀ ਕਿਸੇ ਦੇ ਅੱਗੇ, ਆ ਜਾ ਤੂੰ ਛੇਤੀ। ਤੂੰ ਕੁੜੀਆਂ ਮੁੰਡੇ ਲੈ ਕੇ ਆਏਂਗੀ ਨਾ, ਹਨਾ, ਇੱਕ ਮੁੰਡੇ ਪਿੱਛੋਂ ਜਾਂ ਦੋ ਮੁੰਡਿਆਂ ਪਿੱਛੋਂ ਤੈਨੂੰ ਤਿੰਨ ਹਜ਼ਾਰ ਫ੍ਰੀ। ਹਾਂ ਸਹੀ, ਸਮਾਨ ਬਹੁਤ ਵਧੀਆ ਆਇਆ, ਕਿਸੇ ਅੱਗੇ ਗੱਲ ਨਾ ਕਰੀ, ਛੇਤੀ ਆ ਜਾ। ਚੱਲ ਠੀਕ ਹੈ, ਆਉਣੀ ਹੈ ਫਿਰ, ਆ ਜਾ ਆ ਜਾ ਆ ਜਾ। ਮੈਂ ਪੁੜੀਆਂ ਬਣਾ ਕੇ ਰੱਖਾਂ ਤੇਰੇ ਜੋਗੀਆਂ, ਛੇਤੀ ਆ, ਸਾਰਿਆਂ ਨੂੰ ਨਾਲ ਲੈ ਆਈ। ਇੱਕ ਵਾਰੀ ਲਾ ਕੇ ਤਾਂ ਵੇਖੋ ਤੁਸੀਂ, ਤੁਹਾਨੂੰ ਪਤਾ ਲੱਗ ਜੂ ਜ਼ਿੰਦਗੀ ਦਾ। ਹਾਂ, ਆਓ ਆਓ ਤੁਸੀਂ। ਚੱਲ ਠੀਕ ਹੈ ਫਿਰ, ਆ ਜਾ ਛੇਤੀ, ਮੈਂ ਤੇਰੀ ਵੇਟ ਕਰਦੀ ਹਾਂ। ਚੰਗਾ। ਇਹ ਤਾਂ ਬਣ ਗਿਆ ਕੰਮ ਹੁਣ। ਇਹ ਹੁਣ ਆ ਜੂਗੀ ਟਿਕਾਣੇ ਤੇ, ਤੇ ਬਾਕੀਆਂ ਨੂੰ ਇਹ ਲੈ ਆਊਗੀ। ਹੁਣ ਤਾਂ ਆਪਣੇ ਕੋਲ ਪੈਸਾ ਹੀ ਪੈਸਾ, ਮਾਲ ਹੀ ਮਾਲ। ਆਪਾਂ ਕੀ ਲੈਣਾ ਦੇਣਾ ਕਿਸੇ ਦੀ ਜ਼ਿੰਦਗੀ ਖਰਾਬ ਹੋਵੇ ਤੇ ਭਲਾ ਨਾ ਹੋਵੇ, ਆਪਾਂ ਨੂੰ ਤਾਂ ਆਪਣੇ ਪੈਸਿਆਂ ਨਾਲ ਮਤਲਬ ਹੈ। ਚਲੋ ਚੱਲ ਕੇ ਬਣਾਉਣੇ ਆ ਫਿਰ ਸਮਾਨ। ਲੈ, ਮੈਨੂੰ ਤਾਂ ਲੱਗਦਾ ਪੂਜਾ ਨੇ ਹੁਣ ਆਪਣਾ ਕੰਮ ਮੁੱਕਣ ਹੀ ਨਹੀਂ ਦੇਣਾ। ਹੁਣ ਤਾਂ ਨੋਟਾਂ ਦੀ ਬਰਸਾਤ ਹੋਊਗੀ ਤੇ ਆਪਾਂ ਮਾਲ ਦੇਣਾ ਉਹਨੂੰ ਵਧੀਆ, ਨੋਟਾਂ ਦੀ ਬਰਸਾਤ ਤਾਂ ਆਪੇ ਹੋਊਗੀ। ਵੇਖੀ ਜਾਈ ਤੂੰ, ਕੇਰਾਂ ਆ ਲੈਣ ਦੇ ਇੱਕ ਵਾਰੀ ਉਹਨੂੰ ਪੂਜਾ ਨੂੰ। ਪਰ ਪੂਜਾ ਕੋਲ ਤਾਂ ਬੜੇ ਜਣੇ ਆ। ਚਲੋ ਆਪਾਂ ਨੂੰ ਕੀ, ਆਪਾਂ ਕੀ ਲੈਣਾ, ਆਪਾਂ ਮਾਲ ਦੇਣਾ ਤੇ ਪੈਸੇ ਲੈਣੇ। ਚਲੋ ਪੁੜੀਆਂ ਤਾਂ ਬਣਾਵਾਂ ਫਿਰ ਬਹਿ ਕੇ, ਹੋਰ ਤਾਂ ਹੀ ਆਊਗੀ, ਤਾਂ ਹੀ ਕਸਟਮਰ ਜਾਣਗੇ ਫਿਰ ਹੁਣ ਉਹਦੇ ਕੋਲ। ਇੱਕ ਵਾਰੀ ਪੁੜੀਆਂ ਬਣਾਵਾਂ ਮੈਂ ਬਹਿ ਕੇ। ਆਪਾਂ ਸਾਰੇ ਕਿਤੇ ਚਿੱਟਾ ਹੀ ਚਿੱਟਾ ਕਰ ਦੇਣਾ, ਜਵਾਨੀ ਤਾਂ ਖਤਮ ਹੀ ਕਰ ਦੇਣੀ ਹੈ। ਆਪਾਂ ਕੀ ਲੈਣਾ, ਆਪਾਂ ਨੂੰ ਹੈ ਪੈਸਿਆਂ ਨਾਲ ਮਤਲਬ। ਲੈ ਪੂਜਾ ਨੂੰ ਤਾਂ ਫੋਨ ਲਾਵਾਂ। ਹੈਲੋ, ਆਈ ਨਹੀਂ ਪੂਜਾ ਤੂੰ? ਫੇਰ ਨਾ ਕਹੀਂ ਮੈਂ ਤੇਰਾ ਸਮਾਨ ਅੱਗੇ ਸੇਲ ਕਰਤਾ ਤਾਂ। ਚਲ ਆ ਜਾ ਛੇਤੀ, ਆਉਣੀ ਹੈ?
ਆ ਜਾ ਫਿਰ, ਮੈਨੂੰ ਫੋਨ ਬੜੇ ਆਈ ਜਾਂਦੇ ਆ, ਮੈਂ ਗਾਂਹ ਸਮਾਨ ਹੋਰ ਵੀ ਦੇਣਾ, ਤੇਰੇ ਕਰਕੇ ਰੁਕੀ ਹੋਈ ਆ। ਆ ਜਾ ਫਿਰ, ਚੱਲ ਛੇਤੀ ਆ, ਆ ਜਾ। ਠੀਕ ਆ। ਚਲ ਇਹ ਤਾਂ ਆ ਗਈ ਟਿਕਾਣੇ ਤੇ ਹੁਣ। ਹੁਣ ਆਪਾਂ
ਹੈਲੋ।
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 ਹਾਂਜੀ, ਉਹ ਸਮਾਨ ਲੈਣਾ ਸੀਗਾ ਜੀ, ਤੁਸੀਂ ਘਰੇ ਹੋ?
ਹਾਂਜੀ ਹਾਂਜੀ, ਘਰੇ ਹੀ ਆ, ਆ ਜਾਓ ਤੁਸੀਂ।
ਇਹ ਮਿਲ ਜੂਗਾ ਨਾ?
ਹਾਂਜੀ ਹਾਂਜੀ, ਮਿਲ ਜੂ, ਤੁਸੀਂ ਆਓ। ਬਹੁਤ ਵਧੀਆ ਮਾਲ, ਇੱਕ ਨੰਬਰ ਮਾਲ ਦੇਣਾ ਤੁਹਾਨੂੰ, ਇੱਕ ਨੰਬਰ।
ਉਹ ਨਾ ਹੋਵੇ ਕੋਈ ਦੇਖ ਲਏ ਤੇ ਉਹ ਦੇਖੀ
ਨਾ ਨਾ, ਕੋਈ ਨਹੀਂ ਦੇਖਦਾ, ਆ ਜਾ ਆ ਜਾ, ਛੇਤੀ ਆ ਜਾ। ਤੁਹਾਨੂੰ ਕਿਹਨੇ ਐਡਰੈਸ ਦਿੱਤਾ ਮੇਰਾ?
ਕੇ। ਲੋ ਕਮਾਲ ਹੈ ਜੀ, ਤੁਹਾਨੂੰ ਕੌਣ ਨਹੀਂ ਜਾਣਦਾ। ਹੈਂ ਤੁ
ਹਾਂਜੀ, ਸੀਮਾ ਕੋਲ ਇੱਕ ਨੰਬਰ ਦਾ ਮਾਲ ਮਿਲਦਾ, ਇੱਕ ਨੰਬਰ ਦਾ। ਚਲ ਆ ਜਾ ਛੇਤੀ ਫਿਰ।
ਮੇਰੀ ਗੱਲ ਤਾਂ ਸੁਣੋ।
ਹਾਂਜੀ।
ਜੇ ਮੈਂ ਕੋਈ ਮੁੰਡਾ ਹੋਰ ਭੇਜਦਾ, ਉਹਦੇ ਹੱਥ ਭੇਜ ਦੋਗੇ ਸਮਾਨ?
ਹਾਂ ਹਾਂ, ਤੁਸੀਂ ਭੇਜ ਦਿਓ, ਪੈਸੇ ਪੂਰੇ, ਨਾ ਇੱਕ ਰੁਪਈਆ ਘੱਟ ਨਾ ਵੱਧ।
ਯਾਰ ਥੋੜ੍ਹੇ ਜਿਹੇ ਪੈਸੇ ਘੱਟ ਦੇ, ਪੰਜ ਕੁ ਸੌ ਰੁਪਏ।
ਨਹੀਂ ਨਹੀਂ ਨਹੀਂ, ਚਲੋ ਫਿਰ ਕਰ ਲਾਂਗੇ, ਘੱਲੋ ਤਾਂ ਸਹੀ ਇੱਕ ਵਾਰੀ।
ਚਲੋ ਠੀਕ ਹੈ, ਮੁੰਡਾ ਆ ਰਿਹਾ ਹੈ ਨਾ।
ਠੀਕ ਹੈ।
ਹਾਂ, ਤੁਸੀਂ ਸਮਾਨ ਤਿਆਰ ਰੱਖੋ।
Okay okay.
Okay okay, ਹੋਰ ਠੀਕ ਹੋ?
ਹਾਂਜੀ ਹਾਂਜੀ।
ਚਲੋ ਤੁਸੀਂ ਨਾ ਪੰਜ ਕੁ ਹਜ਼ਾਰ ਰੁਪਏ ਦਾ ਸਮਾਨ ਬਣਾ ਕੇ ਰੱਖੋ, ਮੈਂ ਮੁੰਡੇ ਨੂੰ ਭੇਜ ਰਿਹਾ।
ਓਕੇ। ਠੀਕ ਹੈ, ਘੱਲੋ ਫਿਰ।
ਹਾਂ, ਉਹ ਮੇਰਾ ਨਾਂ ਲਊਗਾ।
ਜੀ।
ਠੀਕ ਹੈ।
ਠੀਕ ਆ।
ਅਤੇ ਉਹਦੇ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ, ਬਸ ਤੁਸੀਂ ਉਹਨੂੰ ਇਹ ਗੱਲ ਕਹਿ ਦਿਓ ਵੀ ਇਹ ਸਮਾਨ ਉਹਨਾਂ ਨੇ ਮੰਗਵਾਇਆ ਸੀਗਾ, ਬਸ ਚੁੱਪ ਕਰਕੇ ਦੇ ਦਿਓ।
ਜੀ ਜੀ ਜੀ, ਠੀਕ ਹੈ, ਟੈਨਸ਼ਨ ਨਾ ਲਓ ਤੁਸੀਂ, ਘੱਲੋ ਫਿਰ।
ਹਾਂ, ਚਲੋ ਠੀਕ ਹੈ ਜੀ, ਮੁੰਡਾ ਆ ਰਿਹਾ ਜੀ।
ਓਕੇ ਓਕੇ।
ਓਕੇ ਜੀ, okay bye.
Okay bye. ਲੈ ਹੁਣ ਤਾਂ ਬਣ ਗਿਆ ਕੰਮ, ਅੱਜ ਤਾਂ ਬਾਹਲੇ ਨੋਟ ਛਾਪਣੇ ਆ ਆਪਾਂ। ਹੁਣ ਚਲੋ ਵੇਖਦੇ ਹਾਂ ਪੂਜਾ ਕਿੰਨੀ ਦੇਰ ਤੱਕ ਆਉਂਦੀ, ਕੀ ਪਤਾ ਪੂਜਾ ਨੇ ਹੀ ਘੱਲਿਆ ਹੋਵੇ ਇਹਨੂੰ। ਵੇ ਹਾਂਜੀ ਬਾਈ।
ਕਿਵੇਂ ਜੀ?
ਵਧੀਆ, ਕਿਵੇਂ ਸਮਾਨ ਲੈਣ ਆਏ ਹੋ?
ਹੂੰ, ਹਾਂਜੀ ਹਾਂਜੀ।
ਬਾਈ ਦਾ ਹੁਣੇ ਫੋਨ ਆਇਆ ਸੀ, ਉਹਨਾਂ ਨੇ ਹੀ ਘੱਲਿਆ ਤੁਹਾਨੂੰ?
ਹਾਂਜੀ ਹਾਂਜੀ, ਉਹਨਾਂ ਨੇ ਘੱਲਿਆ ਜੀ।
ਅੱਛਾ, ਕਿੰਨੇ ਪੈਸੇ ਘੱਟ ਹੈ?
ਪੰਜ ਸੌ ਘੱਟ ਹੈ ਜੀ।
ਵੇਖੋ, ਐ ਨਾ ਕਰੋ ਤੁਸੀਂ, ਮਾਲ ਇੱਕ ਨੰਬਰ ਦਾ ਸੀਮਾ ਕੋਲ ਮਿਲੂਗਾ, ਇੱਕ ਨੰਬਰ ਦਾ।
ਚਲੋ ਕੋਈ ਨਹੀਂ, ਫਿਰ ਪੰਜ ਸੌ ਤੁਹਾਨੂੰ ਫੇਰ ਦੇ ਜਾਂਗੇ, ਨਹੀਂ ਅਗਲੇ ਗੂਗਲ ਪੇ ਕਰ ਦਿੰਦੇ ਹਾਂ।
ਚੱਲ ਠੀਕ ਹੈ, ਪੰਜ ਸੌ ਫੇਰ ਦੇ ਜੀ, ਮਾਲ ਬਹੁਤ ਵਧੀਆ ਤੇ ਹੋਰ ਵੀ ਮਿਲੇ ਨਾ ਮੁੰਡਾ ਜਾਂ ਕੁੜੀ ਜਿਹੜਾ ਮਿਲੇ ਤੂੰ ਘੱਲ ਦੀ।
ਠੀਕ ਹੈ। ਠੀਕ ਹੈ।
ਠੀਕ ਹੈ ਨਾ? ਹਾਂ, ਤੇ ਫੋਨ
ਠੀਕ ਹੈ।
ਹੁਣੇ ਮੈਂ ਪੂਜਾ ਨੂੰ ਲਾ ਲਾਂ ਫੋਨ, ਬਾਈ ਨੂੰ ਫੋਨ ਲਾ ਲਾਂ ਵੀ ਸਮਾਨ ਤੇਰਾ ਘੱਲਤਾ।
ਬਾਕੀ ਮੈਂ ਗੂਗਲ ਪੇ ਕਰ ਦਿੰਦਾ ਜੀ ਤੁਹਾਨੂੰ।
ਕੋਈ ਨਹੀਂ, ਮੈਂ ਬਾਈ ਨਾਲ ਕਰ ਲੂ ਗੱਲ। ਚਲ ਗੂਗਲ ਪੇ ਕਰ ਦੇ ਫਿਰ।
ਠੀਕ ਹੈ ਜੀ। ਕਿੰਨੇ ਕਰਨੇ ਜੀ? ਪੰਜ ਸੌ?
ਪੰਜ ਸੌ ਕਰੋ।
ਲਓ ਜੀ, ਦੇਖੋ।
ਹਾਂ, ਆ ਗਿਆ।
ਠੀਕ ਹੈ ਜੀ।
ਹਾਂਜੀ, ਆ ਗਿਆ। ਹੋਰ ਘੱਲ ਦੀ ਚੰਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਹਲੋ ਪੂਜਾ, ਆਈ ਨਹੀਂ ਯਾਰ? ਆ ਜਾ, ਛੇਤੀ ਕਰ, ਸਮਾਨ ਸਾਰਾ ਜ- ਬਸ ਚੱਲਿਆ, ਫੇਰ ਨਾ ਕਹਿ ਦੀ ਤੂੰ। ਯਾਰ ਛੇਤੀ ਆ, ਆ ਜਾ ਹੁਣ, ਲੈ ਜਾ ਸਮਾਨ। ਚਲ ਆ ਜਾ, ਆ ਜਾ, ਹੁਣ ਥੋੜਾ ਰਹਿ ਗਿਆ, ਬਾਕੀ ਤਾਂ ਸਾਰਾ ਸੇਲ ਹੋ ਗਿਆ। ਹੂੰ, ਠੀਕ ਆ ਜਾ। ਓਹੋ, ਮਸਾਂ ਹੀ ਆਈ ਆ ਯਾਰ ਪੂਜਾ, ਕੀ ਗੱਲ ਹੈ? ਹੋਰ ਠੀਕ ਹੈ?
ਵਧੀਆ।
ਚੱਲ ਲੈ ਫੜ ਸਮਾਨ, ਬਹੁਤ ਵਧੀਆ। ਤੂੰ ਇੱਕ ਸਰੂਰ ਚੜ ਜੂ ਸਰੂਰ।
ਠੀਕ।
ਠੀਕ ਹੈ? ਹੋਰ ਕੁੜੀਆਂ ਮੁੰਡੇ ਤੂੰ ਘੱਲ ਦੀ, ਠੀਕ ਹੈ? ਤੇ ਆਪਾਂ ਹਰ ਇੱਕ ਮੁੰਡੇ ਦੇ ਪਿੱਛੇ ਤੈਨੂੰ ਤਿੰਨ ਹਜ਼ਾਰ ਰੁਪਈਆ ਨਾ ਛੱਡ ਦਾਂਗੀ ਮੈਂ, ਠੀਕ ਹੈ?
ਚੱਲ ਠੀਕ।
ਤੇਰਾ ਸਮਾਨ ਫ੍ਰੀ। ਬਹਿ ਜਾ, ਬਹਿ ਜਾ, ਤੇਰਾ ਸਮਾਨ ਫ੍ਰੀ।
ਅੱਛਾ।
ਤੂੰ ਜਿੰਨਾ ਲਾਣਾ ਹੈ ਓਨਾ ਲਾ, ਤੇਰੇ ਵਾਸਤੇ ਫ੍ਰੀ।
ਠੀਕ ਹੈ। ਠੀਕ।
ਠੀਕ ਹੈ? ਘੱਲ ਦੀ ਤੂੰ, ਹੋਰ ਵੀ ਕੁੜੀਆਂ ਮੁੰਡੇ ਹੁੰਦੇ ਆ ਨਾ।
ਕੱਲ। ਹਾਂ ਹਾਂ, ਮੈਂ ਕਰ ਦੂੰਗੀ।
ਹਾਂ, ਤੇ ਦੱਸਣਾ ਨਹੀਂ ਕਿਸੇ ਨੂੰ ਵੀ ਮੇਰੇ ਕੋਲੋਂ ਸਮਾਨ ਲੈ ਕੇ ਆਂਦਾ, ਕਿਉਂਕਿ ਤੇਰੇ ਘਰ ਦੇ ਤਾਂ ਪਹਿਲਾਂ ਹੀ ਸ਼ੱਕ ਕਰਦੇ ਆ।
ਨਾ ਨਾ ਕਿਸੇ ਨੂੰ। ਹਾਂ। ਹੋਰ ਮੇਰੇ ਘਰ ਦੇ ਤਾਂ ਬਹੁਤ ਕਰਦੇ ਆ।
ਹਾਂ, ਦੱਸੀ ਨਾ ਤੂੰ ਕਿਸੇ ਨੂੰ। ਤੇ ਸਮਾਨ ਇੱਕ ਨੰਬਰ ਦਾ ਹੈ। ਹਮ, ਚੱਲ ਹੁਣ ਘੱਲ ਦੀ ਫਿਰ।
ਠੀਕ ਹੈ।
ਚੰਗਾ, ਘੱਲੀ ਫਿਰ। ਚੱਲ ਅੱਜ ਦੀ ਤਾਂ ਦਿਹਾੜੀ ਵਾਧੂ ਬਣ ਗਈ। ਹੋਰ ਆ ਜੇ ਇੱਕ ਅੱਧਾ ਗਾਹਕ ਤਾਂ ਵਧੀਆ ਹੀ ਹੈ। ਚਲੋ ਵੇਖਦੇ ਆਂ, ਡੀਕਦੇ ਆਂ ਥੋੜੀ ਦੇਰ ਹੋਰ। ਆਹ ਤਾਂ ਵਧੀਆ ਦੁਕਾਨਦਾਰੀ ਬਣੀ ਹੈ, ਨਾ ਕੋਈ ਕੰਮ ਕਰਨ ਦਾ ਫਿਕਰ ਨਾ ਕੁਛ। ਚਲੋ।
ਹਾਂ ਵੀ ਕਿਵੇਂ ਸਮਾਨ ਵੇਚ ਰਹੀ ਹੈ?
ਹਾਂਜੀ ਹਾਂਜੀ, ਕਿਵੇਂ, ਸਮਾਨ ਲੈਣ ਆਏ ਹੋ? ਸਮਾਨ ਤਾਂ ਸੀਮਾ ਕੋਲ ਇੱਕ ਨੰਬਰ ਦਾ ਮਿਲਦਾ ਹੈ।
ਇਹ ਕੀ ਕਰਨਾ ਹੈ ਸਮਾਨ ਵੇਚ ਕੇ? ਤੂੰ ਲੋਕਾਂ ਨੂੰ ਸੋਚ ਕੇ ਬੱਤੀ ਪੁੱਤਰਾਂ ਦਾ ਕੀ ਬਣੇਗਾ?
ਨਹੀਂ ਨਹੀਂ, ਆ ਲੈ। ਨਹੀਂ,
ਇੰਨੇ ਪੈਸੇ ਨੇ ਕੀ ਕਰਨਾ ਕੀ ਤੂੰ?
ਲੈ ਆਪਾਂ ਕਿਸੇ ਤੋਂ ਕੀ ਲੈਣਾ, ਆਪਣੇ ਆਪ ਦੇ ਧੀਆਂ ਪੁੱਤਰ ਵਧੀਆ ਸਕੂਲਾਂ 'ਚ ਪੜ੍ਹਦੇ ਆ ਆਪਾਂ।
ਉਹ ਆਪਦੇ ਤਾਂ ਵਧੀਆ ਤੇ ਵੀ ਤੇ ਕਿਸੇ ਧੀ ਪੁੱਤ ਨੇ ਜਿੰਨਾ ਲਵਾ ਰਹੀ ਹੈ ਕੰਮ।
ਨਹੀਂ ਨਹੀਂ, ਆਪਾਂ ਆਪਾਂ ਨੂੰ ਪੈਸੇ ਮਿਲਦੇ, ਆਪਾਂ ਕਿਸੇ ਤੋਂ ਕੀ ਲੈਣਾ।
ਇਹਦਾ ਮਤਲਬ ਪੈਸੇ ਲੈ ਕੇ ਤੂੰ ਜੋ ਮਰਜ਼ੀ ਕੰਮ ਕਰੀ ਹੈ।
ਹੋਰ ਜੋ ਮਰਜ਼ੀ ਕਰੋ। ਲੈ ਨਹੀਂ ਨਹੀਂ।
ਵੇਖ, ਇਹ ਚੀਜ਼ ਨਾ ਬਹੁਤ ਗਲਤ ਹੈ। ਲੋਕਾਂ ਧੀ ਪੁੱਤਰ, ਨਸ਼ਾ ਇਹ ਬਹੁਤ ਮਾੜਾ ਹੈ।
ਹਮ, ਤੂੰ ਲੈਣਾ ਹੈ ਕਿ ਨਹੀਂ ਲੈਣਾ ਇਹ ਦੱਸ।
ਇਹ ਤਾਂ ਆਉਣ ਵਾਲੀ
ਤੂੰ ਇੱਥੇ ਮੈਨੂੰ ਕਹਾਣੀਆਂ ਤੋਂ ਮੈਨੂੰ ਇੱਥੇ ਮੈਨੂੰ ਨਾ ਸਮਝਾ, ਮੈਨੂੰ ਪਤਾ ਕਿਹਦੇ 'ਚ ਚੰਗਾ ਤੇ ਕਿਹਦੇ 'ਚ ਮਾੜਾ ਹੈ, ਠੀਕ ਹੈ ਨਾ?
ਮੈਂ ਲੈਣ ਨਹੀਂ ਹੈ, ਮੈਂ ਤੈਨੂੰ ਇਹ ਸਮਝਾਉਣ ਵਾਸਤੇ ਆਇਆ ਸ਼ਵੈਪ ਵੀ ਇਹ ਕੰਮ ਬਹੁਤ ਗ- ਇਹ ਬਹੁਤ ਗਲਤ ਹੈ, ਬਹੁਤ ਗਲਤ ਹੈ। ਕੱਲ ਨੂੰ ਇਹ ਨਸਲਾਂ ਖਤਮ ਹੋ ਜਾਣਗੀਆਂ ਇਹ ਚਿੱਟੇ ਦੇ ਨਸ਼ੇ ਵਿੱਚ।
ਹੋ ਜਾਂਦੇ ਨਸਲਾਂ, ਆਪਣੀਆਂ ਤਾਂ ਨਸਲਾਂ ਚੱਲਦੀਆਂ ਆ।
ਇਹ ਇਹ ਅੱਜ ਤੈਨੂੰ ਪੈਸੇ ਦੀ ਪਰਤ ਚੜੀ, ਇਹ ਖਤਮ ਹੋ ਜਾਏਗੀ। ਕੋਈ ਫਾਇਦਾ ਨਹੀਂ ਇਹੋ ਜਿਹਾ ਕੰਮ ਕਰਨ ਦਾ, ਕੋਈ ਫਾਇਦਾ ਨਹੀਂਗਾ।
ਆਪਾਂ ਕਿਸੇ ਤੋਂ ਕੀ ਲੈਣਾ।
ਤੂੰ ਕੀ ਇਹਦੇ ਕਾਰਨ ਆਉਣ ਵਾਲੀ ਸੰਗਤ ਕੋਈ ਪੀੜ੍ਹੀ ਨਹੀਂ ਵਧੂਗੀ। ਇਹ ਤਾਂ ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈ।
ਉਹ ਤੇ ਕੋਈ ਚੱਕਰ ਨਹੀਂ।
ਇਸ ਤਰ੍ਹਾਂ ਕੰਮ ਨਾ ਕਰੋ। ਇਸ ਕਾਰਨ ਆਪਦੇ ਧੀ ਪੁੱਤ, ਕੱਲ੍ਹ ਨੂੰ ਤੇਰਾ ਧੀ ਪੁੱਤਰ ਲੱਗ ਗਿਆ ਇਸ ਕੰਮ 'ਚ, ਕੀ ਕਰੇਂਗੀ ਤੂੰ? ਇਹ ਚੀਜ਼ ਤਾਂ ਸੋਚ। ਅੱਜ ਲੋਕਾਂ ਧੀ ਪੁੱਤਰਾਂ ਨੂੰ ਲਾ ਰਹੀ ਹੈ, ਇਹ ਚੀਜ਼ ਤਾਂ ਸੋਚ।
ਪਰ ਮੈਨੂੰ ਤਾਂ ਪੈਸੇ ਨਾਲ ਮਤਲਬ ਹੈ, ਠੀਕ ਹੈ?
ਚਲੋ ਵੀ
ਪੈਸੇ ਦਾ ਨਸ਼ਾ ਸਭ ਤੋਂ ਵੱਡਾ ਨਸ਼ਾ। ਹਾਂ, ਜਿਹਦੇ ਕੋਲ ਪੈਸਾ ਉਹਦੇ ਸਾਰੀ ਦੁਨੀਆ ਥੱਲੇ।
ਆ ਇਹ ਅੱਜ ਤੈਨੂੰ ਲੱਗ ਰਹੀ ਹੈ ਗੱਲ।
ਚੱਲ ਇੱਥੋਂ।
ਚਲੋ ਅੱਜ ਵੇਖ ਲੈ, ਮੈਂ ਤਾਂ ਤੈਨੂੰ ਸਮਝਾਉਣ ਆਇਆ ਸੀਗਾ।
ਮੈਂ ਸਮਝਾਉਣ ਦੀ ਮੈਨੂੰ ਲੋੜ ਨਹੀਂ, ਜੇ ਤੇਰੇ ਕੋਲ ਕੋਈ ਗਾਹਕ ਹੋਵੇ ਤੇ ਆ ਜੀ, ਨਹੀਂ ਤਾਂ ਚੱਲ।
ਮੈਂ ਇਹ ਕੰਮ ਨਹੀਂ ਕਰਦਾ।
ਚੱਲ ਜਾ ਫਿਰ ਇੱਥੋਂ, ਠੀਕ ਹੈ? ਥਾਣੇਦਾਰ ਨਾਲ ਮੇਰੀ ਬਣਦੀ, ਥਾਣੇਦਾਰ ਨਾਲ ਮਹੀਨਾ ਦੇਈਦਾ ਮਹੀਨਾ,
ਇਹ ਕਦੇ ਵੀ ਥਾਣੇਦਾਰ ਕਿਸੇ ਦੇ ਸੱਕੇ ਨਹੀਂ ਬਣਦੇ ਹੁੰਦੇ।
ਥਾਣੇਦਾਰ ਨਾਲ ਬਣਦੀ ਹੈ। ਲਾਵਾਂ ਫੋਨ?
ਚਲੋ ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ ਸਮਝਾਉਣ ਆਇਆ ਸੀਗਾ, ਬਾਕੀ।
ਉਹ ਮੈਨੂੰ ਨਾ ਸਮਝਾ। ਹੈਲੋ। ਆ ਯਾਰ, ਐਵੇਂ ਬਸ ਆ ਜਾਂਦੇ ਨੇ ਗਿਆਨ ਵੰਡਣ ਫ੍ਰੀ ਦਾ। ਤੂੰ ਆ ਜਾ, ਸਮਾਨ ਲੈਣ ਆ ਜਾ, ਛੇਤੀ ਆ ਜਾ, ਥੋੜਾ ਹੀ ਰਹਿ ਗਿਆ ਬਸ, ਇੱਕ ਦੋ ਪੁੜੀਆਂ ਰਹਿ ਗਈਆਂ। ਚੱਲ ਆ ਜਾ ਫਿਰ ਛੇਤੀ। ਚੰਗਾ, ਸਮਾਨ ਬਹੁਤ ਵਧੀਆ। ਹੋਰ ਵੀ ਕੁਝ ਚਾਹੀਦਾ? ਚਲ ਠੀਕ, ਆ ਜਾ ਫਿਰ। ਚੰਗਾ। ਫ੍ਰੀ ਦਾ ਗਿਆਨ ਵੰਡਣ ਆ ਜਾਂਦੇ ਨੇ, ਆਪ ਚੰਗੇ ਬਣਦੇ ਨੇ। ਜਿਹਦੇ ਕੋਲ ਇਹ ਤਾਂ ਪਤਾ ਹੀ ਨਹੀਂ, ਜਿਹਦੇ ਅੱਜ ਕੱਲ੍ਹ ਪੈਸਾ ਸਾਰਾ ਕੁਝ ਉਹਦਾ ਹੀ ਹੈ। ਲੱਗਦਾ ਕੋਈ ਹੋਰ ਸ਼ਿਕਾਰ ਆ ਗਿਆ। ਉਹ ਆ ਬਾਈ, ਕਿਵੇਂ, ਠੀਕ ਹੈ?
ਉਹ ਵਧੀਆ ਸੀਮਾ, ਕਿਵੇਂ ਆ? ਠੀਕ ਹੈ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ।
ਸਮਾਨ ਲੈਣ ਆਇਆ?
ਉਹ ਸਮਾਨ ਨਹੀਂ ਲੈਣਾ ਯਾਰ ਮੈਂ ਤਾਂ।
ਹੋਰ?
ਕਹਿੰਦੇ ਸੀਮਾ ਦਾ ਤੋਰੀ ਫੁਲਕਾ ਵਧੀਆ ਚੱਲਦਾ ਹੈ।
ਲੈ ਤੂੰ ਦੱਸ, ਸਮਾਨ ਬੜਾ ਵਧੀਆ ਆਪਣਾ।
ਸੀਮਾ, ਮੈਨੂੰ ਐਂ ਦੱਸ ਪਹਿਲਾਂ, ਹੁਣ ਤੱਕ ਕਿੰਨੇ ਮੁੰਡੇ ਲਾ ਦਿੱਤੇ ਚਿੱਟੇ?
ਹੂੰ।
ਝੂਠ ਨਾ ਬੋਲੀ।
ਸਾਰਾ ਪਿੰਡ ਲਾਤਾ ਆਪਾਂ, ਸਾਰਾ ਪਿੰਡ।
ਸੌਰੀ, ਕਿੰਨਾ ਅੰਦਾਜ਼ਾ?
ਸਾਰਾ।
ਦਸ ਮੁੰਡੇ, ਵੀਹ ਮੁੰਡੇ?
ਨਾ, ਸਾਰਾ ਪਿੰਡ ਹੁਣ ਤੁਸੀਂ ਆਪ ਹੀ ਲਾ ਲਓ, ਸਾਰੇ ਪਿੰਡ 'ਚ ਸਰ ਕੁੜੀਆਂ ਮੁੰਡੇ।
ਤੈਨੂੰ ਯਾਰ ਤੂੰ ਸੋਚ, ਕੁੜੀਆਂ ਵੀ?
ਹਾਂਜੀ, ਕੁੜੀਆਂ।
ਤੂੰ ਕਦੇ ਸੋਚਿਆ ਨਹੀਂ ਵੀ ਮਤਲਬ ਮੁੰਡਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ, ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ?
ਆਪਾਂ ਕਿਸੇ ਦੀ ਜ਼ਿੰਦਗੀ ਤੋਂ ਬਾਈ ਕੀ ਲੈਣਾ, ਆਪਾਂ ਨੂੰ ਆਪਦੇ ਪੈਸਿਆਂ ਨਾਲ ਮਤਲਬ ਹੈ।
ਹੂੰ।
ਆਵੇ ਬੈਗ ਭਰਿਆ, ਬੈਗ ਨੋਟਾਂ ਨਾਲ।
ਅੱਛਾ।
ਹੂੰ।
ਕਹਿੰਦੇ ਇਹ ਤੇਰੀਆਂ ਗੱਲਾਂ ਅਕਸਰ ਗੱਲਾਂ ਕਰਦੇ ਹੁੰਦੇ ਆ ਕਿ ਜਿਹੜੀ ਸੀਮਾ ਹੈ ਉਹ ਤਾਂ ਵਕੀਲਾਂ ਨੂੰ ਉੱਤੋਂ ਦੀ ਹੈ, ਪੈਸਾ ਬਹੁਤ ਛਾਪਦੀ ਹੈ।
ਹੂੰ। ਲੈ, ਪੈਸਾ ਛਾਪਣਾ ਹੀ ਆ, ਆਪਣਾ ਸਮਾਨ ਬਹੁਤ ਵਧੀਆ ਨਾ, ਫਿਰ ਦੂਰੋਂ ਦੂਰੋਂ ਆਉਂਦੇ ਲੈਣ।
ਅੱਛਾ। ਤੇ ਕਿੰਨਾ ਪੈਸਾ ਛਾਪਦੀ ਹੈ ਰੋਜ਼ ਦਾ?
ਹੋ ਹੀ ਜਾਂਦਾ ਪੰਦਰਾਂ ਵੀਹ ਹਜ਼ਾਰ।
ਰੋਜ਼ ਦਾ?
ਹਾਂਜੀ।
ਮਾਲ ਪੰਦਰਾਂ ਵੀਹ ਹਜ਼ਾਰ ਤਾਂ ਮੈਨੂੰ ਲੱਗਦਾ ਵੀਹ ਕਿੱਲੇ ਵਾਲਾ ਵੀ ਕਮਾਉਂਦਾ ਹੋਣਾ।
ਹੂੰ, ਆਪਾਂ ਕਮਾ ਲੈਂਦੇ ਆ ਫਿਰ, ਤੂੰ ਵੀ ਲੱਗ ਜਾ ਮੇਰੇ ਨਾਲ, ਆਪਾਂ ਦੋਨੇ ਰਲ ਕੇ ਕਰਾਂਗੇ।
ਹੂੰ। ਅੱਛਾ, ਮਤਲਬ ਇਹਦੇ, ਨਹੀਂ, ਇਹਦੇ ਫਾਇਦੇ ਕੀ ਹੈ ਚਿੱਟੇ ਦੇ?
ਫਾਇਦੇ ਆਪਾਂ ਪੁੜੀਆਂ ਦੇਣੀਆਂ, ਆਪੇ ਜਾ ਕੇ ਕੋਈ ਟੀਕਾ ਲਾਉਂਦਾ, ਕੋਈ ਸੁੰਘਦਾ, ਕੋਈ ਪੰਨੀ ਤੇ ਲਾਉਂਦਾ।
ਹੂੰ। ਹੂੰ।
ਬਸ।
ਇਹ ਸਮਾਨ ਆਉਂਦਾ ਕਿੱਥੋਂ ਹੈ?
ਬਾਰਡਰ ਤੋਂ ਆਪਾਂ ਮੰਗਾਈਦਾ, ਓਰੀਜਨਲ ਮਾਲ।
ਅੱਛਾ। ਅੱਛਾ, ਮਤਲਬ ਕਿਸੇ ਦਾ ਪੁੱਤ ਮਰੇ, ਕਿਸੇ ਦਾ ਨਾ ਮਰੇ, ਤੈਨੂੰ।
ਹੂੰ। ਮਾਰੇ ਆਪਾਂ ਕੀ ਲੈਣਾ ਕਿਸੇ ਤੋਂ।
ਅੱਛਾ, ਮਤਲਬ ਇਹ ਤਾਂ ਗੱਲ ਉਹ ਹੋ ਗਈ ਵੀ ਜਿਹੜੀ ਉਂਗਲ ਦੁਖਦੀ ਹੈ ਉਹਨੂੰ ਦਰਦ ਹੈ,
ਹੂੰ। ਹਾਂ, ਉਹਨੂੰ ਦਰਦ, ਆਪਾਂ ਨੂੰ ਕਾਹਦਾ ਦਰਦ?
ਤੈਨੂੰ ਪੂਰਾ ਵੀ ਦੁੱਖ ਨਹੀਂ।
ਨਾ ਨਾ।
ਨਹੀਂ ਸੀਮਾ, ਤੇਰੀ ਵੈਸੇ ਗੱਲ ਮਾੜੀ ਹੈ, ਮੈਂ ਤਾਂ ਤੈਨੂੰ ਸਮਝਾਉਣ ਆਇਆ ਸੀ ਕਿਉਂਕਿ ਮੇਰਾ ਤੇਰੇ ਕੋਲ,
ਨਹੀਂ। ਲੈ ਹੁਣ ਤੂੰ ਵੀ ਬਾਈ ਭਾਸ਼ਣ ਦੇਣ ਆਇਆ, ਪਹਿਲਾਂ ਇੱਕ ਤੋਰਿਆ ਮੈਂ ਭਾਸ਼ਣ ਦੇਣ ਆਇਆ ਸੀ।
ਉਹ ਮੇਰਾ ਦੋਸਤ ਹੀ ਹੈ, ਉਹਨੂੰ ਮੈਂ ਹੀ ਭੇਜਿਆ ਸੀ। ਮੈਂ ਕਿਹਾ ਤੁਸੀਂ ਸੀਮਾ ਕੋਲੇ ਜਾ ਕੇ ਆ, ਜੇ ਤੇਰੀ ਗੱਲ ਮੰਨ ਲਈ ਤਾਂ ਠੀਕ ਹੈ।
ਜੀ।
ਸੀਮਾ, ਉਹ ਕਹਿੰਦਾ ਵੀ ਮੇਰੀ ਉਹਨੇ ਕਰਤੀ ਬੇਇੱਜ਼ਤੀ, ਤੇ ਮੇਰੀ ਗੱਲ ਨਹੀਂ ਸੁਣੀ ਉਹਨੇ।
ਹੂੰ। ਹੂੰ।
ਉਹ ਬੰਦੇ ਦੀ ਗੱਲ ਸਹੀ ਹੈ, ਉਹ ਕਹਿੰਦਾ ਬਾਈ ਜੇ ਚਿੱਟਾ ਆਪਾਂ ਹੀ ਪੀਂਦੇ ਰਹੇ, ਆਪਣੀ ਨੌਜਵਾਨ ਪੀੜ੍ਹੀ ਚਿੱਟੇ ਵੱਲ ਇੰਨਾ ਜ਼ਿਆਦਾ ਰੁਝਾਨ ਹੋ ਗਿਆ, ਚਿੱਟੇ ਨੂੰ ਆਪਦਾ ਮਤਲਬ ਉਹਨਾਂ ਨੇ ਸਭ ਕੁਝ ਮੰਨ ਲਿਆ ਤੇ ਪੰਜਾਬ ਦੀ ਜਿਹੜੀ ਪਨੀਰੀ ਹੈ ਖਤਮ ਹੋ ਗਈ।
ਤੇ ਫਿਰ ਸਰਕਾਰ ਨੇ ਆਪਣੇ ਵਾਸਤੇ ਕੀਤਾ ਵੀ ਕੀ ਹੈ?
ਸੀਮਾ, ਹੋਰ ਕੰਮ ਕਰ ਲਾ, ਲੋਕਾਂ ਦੇ ਪੋਚੇ ਲਾ, ਲੋਕਾਂ ਦੇ ਦਿਹਾੜੀਆਂ ਕਰ ਲੋ-
ਹੋਰ ਕੀ ਕੰਮ ਕਰੀਏ? ਪੋਚੇ ਨਹੀਂ ਲੱਗਦੇ। ਆਹ ਕੰਮ ਸਭ ਤੋਂ ਵਧੀਆ।
ਕਿਉਂ? ਅੱਛਾ।
ਹਮ, ਸਭ ਤੋਂ ਵਧੀਆ, ਆਪਦਾ ਘਰੇ ਬੈਠੋ, ਇੱਕ ਪੂੜੀ ਦਓ, ਪੰਜ ਹਜ਼ਾਰ ਲਓ, ਇੰਨਾ ਕੁ ਦਓ, ਪੰਜ ਹਜ਼ਾਰ ਲਓ।
ਹੂੰ। ਇੱਕ ਤੈਨੂੰ ਗੱਲ ਕਹਿਣਾ ਹੈ, ਗੁੱਸਾ ਤਾਂ ਤੈਨੂੰ ਗੁੱਸਾ ਤਾਂ ਲੱਗੂਗਾ, ਪਰ ਤੇਰੀ ਹੈਰਾਨ ਹੋ ਜਾਏਗੀ ਗੱਲ ਸੁਣ ਕੇ।
ਹੂੰ। ਹੂੰ।
ਹੈਰਾਨ ਹੋ ਜਾਏਗੀ ਤੂੰ। ਮੁੰਡਾ ਮਰ ਗਿਆ ਚਿੱਟੇ ਨਾਲ ਆਪਣੇ ਪਿੰਡ ਅੱਜ।
ਉਹ ਕਿਸੇ ਹੋਰ ਤੋਂ ਲਿਆਉਂਦਾ ਹੋਣਾ, ਮੇਰੇ ਚਿੱਟੇ ਨਾਲ ਨਹੀਂ ਕੋਈ ਮਰਦਾ।
ਅੱਛਾ।
ਹੂੰ।
ਤੈਨੂੰ ਭੂਰਾ ਵੀ ਦੁੱਖ ਨਹੀਂ ਵੀ ਮੁੰਡੇ ਮਰੇ ਦਾ?
ਲੈ ਆਪਾਂ ਨੂੰ ਕਾਹਦਾ ਦੁੱਖ, ਉਹ ਇੱਕ ਮਰਿਆ, ਦੂਜਾ ਹੋਰ ਆ।
ਤੇਰਾ ਮੁੰਡਾ ਆਪਦਾ ਮਰ ਗਿਆ, ਪਤਾ ਤੈਨੂੰ?
ਲੈ ਕੀ?
ਤੇਰਾ ਮੁੰਡਾ ਮਰ ਗਿਆ ਚਿੱਟਾ ਪੀ ਕੇ ਅੱਜ, ਜਾ ਕੇ ਦੇਖ ਕੇ ਆ।
ਇਹ ਨਹੀਂ ਹੋ ਸਕਦਾ।
ਤੇਰਾ ਮੁੰਡਾ ਮਰ ਗਿਆ।
ਇਹ ਨਹੀਂ ਹੋ ਸਕਦਾ ਕਦੇ ਵੀ।
ਹੋ ਗਿਆ ਇਹ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ ਭਾਈ, ਇਹ ਨਹੀਂ ਹੋ ਸਕਦਾ ਮੇਰਾ ਮੁੰਡਾ, ਭਾਈ ਭਾਈ ਇਹ ਨਹੀਂ ਹੋ ਸਕਦਾ ਭਾਈ, ਮੈਂ ਲੋਕਾਂ ਨੂੰ ਚੜਾ ਨਹੀਂ ਨਹੀਂ ਭਾਈ, ਇਹ ਨਹੀਂ ਹੋ ਸਕਦਾ ਭਾਈ।
ਲੋਕਾਂ ਦੇ ਘਰ ਪੱਟਣ ਵਾਲੀ ਤੇਰਾ ਮੁੰਡਾ ਮਰ ਇਹ ਤਾਂ ਹੋ ਗਿਆ ਬਾਈ।
ਅੱਗ ਲਾ ਇਹੋ ਜਿਹੇ ਚਿੱਟੇ ਨੂੰ ਜਿਹੜਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰਦਾ। ਮੈਨੂੰ ਅੱਜ ਸਮਝ, ਮੇਰੇ ਪੁੱਤ ਮਰ ਗਿਆ, ਮੇਰਾ ਜਵਾਨ ਪੁੱਤ। ਬਾਈ ਇਹ ਨਹੀਂ ਹੋ ਸਕਦਾ ਬਾਈ। ਹਾਏ ਵੇ ਮੈਂ ਮਰ ਗਈ, ਤੂੰ ਆ ਕੀ ਕਰ ਗਿਆ ਵੇ? ਮੈਂ ਲੋਕਾਂ ਦੇ ਧੀਆਂ ਪੁੱਤ ਮਾਰਦੀ ਸੀ, ਤੂੰ ਮੈਨੂੰ ਛੱਡ ਕੇ ਚਲਾ ਗਿਆ, ਤੂੰ ਹੀ ਤਾਂ ਮੇਰਾ ਸਹਾਰਾ ਸੀ। ਹਾਏ ਹਾਏ, ਮੈਨੂੰ ਮਾਫ ਕਰ ਦੇ ਰੱਬਾ, ਮੈਂ ਲੋਕਾਂ ਦੇ ਮਾਰਦੀ ਸੀ, ਮੇਰਾ ਜਵਾਨ ਪੁੱਤ ਚਲਾ ਗਿਆ। ਮੈਨੂੰ ਰੱਬ ਨੇ ਕਦੇ ਮਾਫ ਨਹੀਂ ਕਰਨਾ। ਮੈਂ ਕੀ ਕਰਾਂ, ਮੈਂ ਕਿਹਨੂੰ ਜਾ ਕੇ ਦੱਸਾਂ ਮੇਰਾ ਪੁੱਤ ਮਰ ਗਿਆ, ਮੈਂ ਕਿਹਨੂੰ ਜਾ ਕੇ ਦੱਸਾਂ? ਹਾਏ ਰੱਬਾ, ਹਾਏ ਹੁਣ ਮੈਂ ਕਿਹਨੂੰ ਆਖਾਂ ਮੇਰਾ ਜਵਾਨ ਪੁੱਤ, ਮੈਂ ਨਸ਼ੇ ਦੇ ਵਿੱਚ ਇੰਨੀ ਪਾਗਲ ਹੋ ਗਈ ਸੀ, ਪੈਸਿਆਂ ਦੇ ਵਿੱਚ ਮੇਰਾ ਪੁੱਤ ਮਰ ਗਿਆ। ਹਾਏ ਓਏ ਹਾਏ, ਹੁਣ ਮੈਂ ਕਿਹਨੂੰ ਦੱਸਾਂ, ਕਿਹਨੂੰ ਆਖਾਂ ਮੇਰਾ ਪੁੱਤ ਮਰ ਗਿਆ, ਜਵਾਨ ਮੇਰਾ ਪੁੱਤ। ਹਾਏ ਉੱਠ ਪੁੱਤ, ਅੱਜ ਤੋਂ ਬਾਅਦ ਮੈਂ ਗਲਤ ਕੰਮ ਨਹੀਂ ਕਰਦੀ, ਉੱਠ ਜਾ, ਉੱਠ ਪੁੱਤ, ਤੈਨੂੰ ਮੇਰੀ ਆਵਾਜ਼ ਨਹੀਂ ਸੁਣਦੀ, ਉੱਠ ਜਾ, ਉੱਠ ਪੁੱਤ, ਮੇਰਾ ਪੁੱਤ ਮਰ ਗਿਆ, ਉੱਠ ਜਾ ਪੁੱਤ।
ਆ ਕੀ ਹੋ ਗਿਆ ਬਾਈ ਇਹਨੂੰ?
ਮਰ ਗਿਆ ਬਾਈ, ਚਿੱਟੇ ਦਾ ਟੀਕਾ ਲਾ ਕੇ ਬਾਈ।
ਮੈਂ ਤੈਨੂੰ ਭਾਈ ਆਖਿਆ ਸੀ ਨਾ, ਲੋਕਾਂ ਦੇ ਘਰ ਨਹੀਂ ਪੱਟਦੇ ਹੁੰਦੇ।
ਬਾਈ ਮੈਂ ਬਰਬਾਦ ਹੋ ਗਈ ਬਾਈ, ਮੇਰਾ ਪੁੱਤ ਮਰ ਗਿਆ।
ਮੇਰੀ ਗੱਲ ਸੁਣ ਇੱਕ ਮਿੰਟ, ਮੈਂ ਤੈਨੂੰ ਕਿਹਾ ਸੀ ਨਾ, ਤੂੰ ਕਿੰਨੇ ਲੋਕਾਂ ਦੇ ਘਰ ਪੱਟੇ ਆ, ਘੱਟੋ ਘੱਟ ਤੇਰੇ ਕਰਕੇ ਪਿੰਡ ਦੇ ਦਸ ਤੋਂ ਪੰਦਰਾਂ ਮੁੰਡੇ ਮਰ ਗਏ ਚਿੱਟਾ ਪੀ ਕੇ।
ਹਾਂ ਬਾਈ, ਬਾਈ ਮੇਰਾ ਪੁੱਤ ਮਰ ਗਿਆ।
ਹੁਣ ਤੂੰ ਮੈਨੂੰ ਇਹ ਦੱਸ, ਵੀ ਤੈਨੂੰ ਆਪਦਾ ਬੱਚਾ ਨੇੜੇ ਕਿ ਪੈਸਾ ਨੇੜੇ ਹੈ?
ਹੂੰ। ਮੈਨੂੰ ਮੇਰਾ ਬੱਚਾ ਨੇੜੇ ਸੀ ਬਾਈ।
ਬੱਚਾ ਨੇੜੇ ਸੀ ਨਾ। ਹੁਣ ਤੂੰ ਇੱਧਰ ਸਾਹਮਣੇ ਖੜੀ ਹੋ ਜਾ, ਇੱਧਰ ਮੀਡੀਆ ਵਾਲੇ ਆਏ ਆ, ਦੇਖ ਲੈ ਬਾਈ, ਖੜੀ ਹੋ ਜਾ। ਬਾਈ ਪੈਸਾ ਨਹੀਂ ਇਕੱਲਾ ਹੁੰਦਾ, ਜੋ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦਾ ਉਹਦੇ ਨਾਲ ਆਪਦੇ ਨਾਲ ਜ਼ਰੂਰ ਆਇਆ ਹੁੰਦਾ।
ਹਾਏ ਬਾਈ। ਜੀ।
ਠੀਕ ਹੈ, ਤੂੰ ਕਿੰਨੇ ਲੋਕਾਂ ਦੇ ਘਰ ਪੱਟੇ ਸਿਰਫ ਪੈਸੇ ਦੇ ਲਾਲਚ ਲਈ, ਮੁੰਡੇ ਕੁੜੀਆਂ ਨੂੰ ਚਿੱਟੇ ਤੇ ਲਾਇਆ, ਮੁੰਡੇ ਮਰੇ, ਸਾਡੇ ਪਿੰਡ ਦੇ ਕਿੰਨੇ ਮੁੰਡੇ ਮਰੇ, ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਖਰਾਬ ਹੋਈ, ਕਿੰਨੇ ਮੁੰਡਿਆਂ ਨੂੰ ਤੂੰ ਚਿੱਟਾ ਮੁਫਤ ਦਿੱਤਾ, ਮੰਨਦੀ ਹੈ ਨਾ? ਅੱਜ ਤੇਰਾ ਮੁੰਡਾ ਆਪਦਾ ਮਰ ਗਿਆ, ਤੈਨੂੰ ਮਹਿਸੂਸ ਹੋ ਰਿਹਾ ਨਾ?
ਜੀ ਜੀ, ਬਿਲਕੁਲ ਹੋ ਗਿਆ।
ਬਾਈ ਜਿਹੜੇ ਲੋਕ ਇਹੋ ਜਿਹੇ ਲੋਕ ਹੈ ਚਿੱਟਾ ਨੂੰ ਚਿੱਟੇ ਨੂੰ ਸਪਲਾਈ ਕਰਦੇ ਆ ਜਾਂ ਚਿੱਟਾ ਵੇਚਦੇ ਆ, ਉਹਨਾਂ ਦੀ ਕਾਰਵਾਈ ਕਰੋ, ਉਹਨਾਂ ਦੀ ਸ਼ਿਕਾਇਤ ਕਰੋ। ਆਪਾਂ ਇਹ ਸੋਚਦੇ ਹਾਂ ਵੀ ਆਪਣਾ ਤਾਂ ਯਾਰ ਇਹ ਨਾਲ ਦੇ ਪਿੰਡ 'ਚ ਚਿੱਟਾ ਆਇਆ ਹੋਇਆ, ਫਿਰ ਜਦੋਂ ਆਪਣੇ ਪਿੰਡ 'ਚ ਆ ਜਾਂਦਾ ਆਪਾਂ ਕਹਿੰਦੇ ਹਾਂ ਆਪਣੇ ਪਿੰਡ 'ਚ ਆਇਆ, ਜਦੋਂ ਆਪਣੇ ਗੁਆਂਢ 'ਚ ਆ ਜਾਂਦਾ ਆਪਾਂ ਕਹਿੰਦੇ ਯਾਰ ਗੁਆਂਢ 'ਚ ਆਇਆ। ਫਿਰ ਜਦੋਂ ਚਾਚੇ ਤਾਏ ਦਾ ਮੁੰਡਾ ਚਿੱਟੇ ਨਾਲ ਮਰ ਜਾਂਦਾ, ਫਿਰ ਕਹਿੰਦਾ ਆਪਾਂ ਕਿਹੜਾ ਆਪਣਾ ਮਰਿਆ, ਚਾਚੇ ਚਾਚੇ ਤਾਏ ਦਾ ਮਰਿਆ। ਜਦੋਂ ਆਪਣਾ ਆਪਦਾ ਮਰਦਾ ਫਿਰ ਆਪਾਂ ਰੌਲਾ ਉਦੋਂ ਪਾਉਂਦੇ ਹਾਂ। ਇਹ ਤੋਂ ਬਾਅਦ ਤੁਹਾਡੇ ਪਿੰਡ 'ਚ ਕਿੰਨੇ ਮੁੰਡੇ ਮਰ ਗਏ ਜੀ?
ਵਾਧੂ ਮੁੰਡੇ ਮਰ।
ਤੁਸੀਂ ਉਦੋਂ ਰੌਲਾ ਪਾਇਆ?
ਨਹੀਂ ਬਾਈ।
ਤੁਸੀਂ ਹੁਣ ਰੌਲਾ ਕਿਉਂ ਪਾ ਰਹੇ ਹੋ?
ਬਾਈ ਮੇਰਾ ਪੁੱਤ ਮਰ ਗਿਆ ਬਾਈ, ਮੈਂ ਕਿਹਨੂੰ ਆਖਾਂ।
ਦੇਖੋ ਜੀ, ਜਦੋਂ ਕਹਿੰਦੇ ਜਿਹੜੀ ਉਂਗਲ ਵੱਢੀ ਹੁੰਦੀ ਦਰਦ ਉਹਨੂੰ ਹੁੰਦਾ ਹੈ, ਤੁਹਾਨੂੰ ਦਰਦ ਹੈ ਨਾ?
ਹੂੰ।
ਸੋ ਦੋਸਤੋ, ਇਹ ਸਾਡੀ ਸਟੋਰੀ ਸੀਗੀ ਜੀ, ਇਹ ਸਾਡੇ ਆਰਟਿਸਟ ਹੈ ਸੀਮਾ, ਤੇ ਅਸੀਂ ਸਪੈਸ਼ਲ ਧੰਨਵਾਦੀ ਹਾਂ। ਆਇਓ ਚਾਚਾ ਜੀ, ਇੱਧਰ ਆਇਓ, ਆਇਓ ਇੱਧਰ ਆਇਓ ਚਾਚਾ ਜੀ, ਖੜਾ ਜਾ। ਇਹ ਚਾਚਾ ਅੰਗਰੇਜ਼ ਹੈ ਸਾਡਾ, ਇਹਦਾ ਅਸੀਂ ਬਹੁਤ ਧੰਨਵਾਦੀ ਹਾਂ ਜਿਹਦੇ ਘਰੇ ਸ਼ੂਟ ਕੀਤਾ। ਸੋ ਬਾਈ ਚਿੱਟਾ ਪੰਜਾਬ ਦੇ ਵਿੱਚ ਬਹੁਤ ਹੈ, ਇਹ ਮਤਲਬ ਸਰਕਾਰਾਂ ਹੀ ਲੈ ਕੇ ਆ ਰਹੀਆਂ, ਇਹਨਾਂ ਨੂੰ ਕਿਵੇਂ ਬੰਦ ਕਰਨਾ ਹੈ ਇਹ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਆਪਾਂ ਨੂੰ ਇੱਕ ਕਮੇਟੀ ਬਣਾਉਣੀ ਪੈਣੀ ਹੈ, ਪਿੰਡ ਦੇ ਜਿੰਨੇ ਵੀ ਲੋਕ ਹੈ ਉਹਨਾਂ ਨੂੰ ਆਪਾਂ ਇਹ ਚੀਜ਼ ਦੀ ਅਪੀਲ ਕਰਨੀ ਹੈ ਵੀ ਸਾਡੇ ਨਾਲ ਥੋੜ੍ਹਾ ਸਾਥ ਦਿਓ, ਕਿਉਂਕਿ ਬਾਈ ਜੇ ਚਿੱਟੇ ਨੇ ਐਂ ਰਿਹਾ ਤਾਂ ਆਪਣੇ ਵਿੱਚ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਆਪਣੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ, ਹਨਾ।
ਪੀੜ੍ਹੀਆਂ। ਹੂੰ।
ਸੋ ਬਾਈ ਕਿਵੇਂ ਤੁਸੀਂ ਕਰੈਕਟਰ ਜਿਹੜਾ ਕੀਤਾ, ਪਹਿਲੀ ਵਾਰ ਕੀਤਾ ਕਿ ਪਹਿਲਾਂ ਵੀ ਕਦੇ ਕੀਤਾ?
ਨਹੀਂ, ਪਹਿਲਾਂ ਵੀ ਕੀਤਾ ਹੈ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਲੱਗਿਆ।
ਜੀ
ਤੇ ਅਈਓ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਵੀ ਚਿੱਟਾ ਸਪਲਾਈ ਕਰਦੇ ਨੇ ਜਾਂ ਕੁਛ ਵੀ, ਇਹ ਕੰਮ ਨਾ ਕਰਨ, ਕਿਉਂਕਿ ਮਾਂ ਪਿਓ ਬੱਚਿਆਂ ਨੂੰ ਬਹੁਤ ਔਖਾ ਹੋ ਕੇ ਜਵਾਨ ਕਰਦਾ, ਉਹਨਾਂ ਦੇ ਬੁਢਾਪੇ ਦਾ ਸਹਾਰਾ ਹੁੰਦਾ ਹੈ ਤੇ ਨਸ਼ੇ ਦੇ ਕਰਕੇ ਉਹ ਬੁਢਾਪੇ ਦਾ ਸਹਾਰਾ ਉਹਨਾਂ ਤੋਂ ਖੋਹ ਲਿਆ ਜਾਂਦਾ।
ਜੀ।
ਪਰ ਹੱਥ ਜੋੜ ਕੇ ਬੇਨਤੀ ਹੈ, ਚਿੱਟਾ ਜਾਂ ਕੋਈ ਵੀ ਨਸ਼ਾ ਕੋਈ ਵੀ ਨਾ ਕਰੋ।
ਨਸ਼ਾ ਬਾਈ ਕੋਈ ਵੀ ਹੈ, ਚਾਹੇ ਜਰਦਾ ਹੈ, ਚਾਹੇ ਸਿਗਰਟ ਹੈ, ਚਾਹੇ ਕੁਛ ਵੀ ਹੈ, ਨਸ਼ਾ ਨਾ ਕਰੋ।
ਹਾਂ
ਨਸ਼ੇ ਨੂੰ ਆਪਾਂ ਖਤਮ ਕਰਨਾ ਹੈ, ਖਤਮ ਫੇਰ ਹੀ ਹੋਊਗਾ ਜੇ ਆਪਾਂ ਇੱਕ ਹੋਵਾਂਗੇ। ਸਾਡੀ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਦੇ ਪੇਜ ਤੋਂ ਅਮਰਗੜ੍ਹ।
ਜੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ।
ਹਾਂ, ਲਾਈਕ ਤੇ ਸ਼ੇਅਰ ਜ਼ਰੂਰ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।